ਪੰਜਾਬ ਦੇ ਵਿੱਚ ਬ੍ਰਾਹਮਣ 16% ਹੈ, ਲੇਕਿਨ ਇਹ ਬਦਕਿਸਮਤੀ ਹੈ ਕਿ ਅਸੀਂ ਪਾਰਟੀਆਂ 'ਚ ਵੰਡੇ ਹੋਏ ਹਾਂ, ਅਸੀਂ ਕਿਸੇ ਵੀ ਝੰਡੇ ਥੱਲੇ ਇਕੱਤਰਿਤ ਨਹੀਂ ਹੈਗੇ। ਅੱਜ ਤੋਂ 10 ਜਾਂ 15 ਸਾਲ ਬਾਅਦ ਪੰਜਾਬ ਦੇ ਪੰਜਾਬੀ ਬ੍ਰਾਹਮਣ ਖਤਮ ਹੋ ਜਾਣਗੇ ਜਿਹੜੇ ਪੂਜਾ ਪਾਠ ਕਰਨ ਵਾਲੇ ਆ। ਯੂਪੀ ਬਿਹਾਰ ਤੋਂ ਬ੍ਰਾਹਮਣ ਆ ਰਹੇ ਨੇ, ਮੰਦਰਾਂ 'ਚ ਪੂਜਾ ਪਾਠ ਕਰ ਰਹੇ ਨੇ, welcome ਹੈ ਉਹਨਾਂ ਦਾ, ਲੇਕਿਨ ਪੰਜਾਬ ਦਾ ਕਲਚਰ ਅਲੱਗ ਹੈਗਾ। ਪੰਜਾਬੀ ਪੂਜਾ ਪਾਠ ਪੱਧਤੀ ਅਲੱਗ ਤਰੀਕੇ ਨਾਲ ਅਸੀਂ ਕਰਦੇ ਹਾਂ, ਸਾਡੇ ਰੀਤੀ ਰਿਵਾਜ ਅਲੱਗ ਹੈਗੇ ਨੇ। ਪੰਜਾਬ ਬ੍ਰਾਹਮਣ ਵੈਲਫੇਅਰ ਬੋਰਡ ਪੰਜਾਬ ਸਰਕਾਰ ਦੀ ਮਦਦ ਦੇ ਨਾਲ ਬਹੁਤ ਜਲਦੀ ਇਹ ਪ੍ਰਯਾਸ ਕਰਨ ਜਾ ਰਿਹਾ ਹੈ ਕਿ ਸਕੂਲਾਂ ਦੇ ਵਿੱਚ ਸੰਸਕ੍ਰਿਤ ਨੂੰ ਅਨਿਵਾਰਯ ਕੀਤਾ ਜਾਏ।
ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਜਿਹੜੀ, ਉਹਨਾਂ ਨੂੰ ਜੇ ਅਸੀਂ ਸ਼ਲੋਕ ਪੜ੍ਹਨ ਲਈ ਕਹਿ ਦਈਏ ਨਾ, ਰਮਾਇਣ ਦੇ ਵਿੱਚੋਂ ਚੌਪਾਈ ਲੈ ਲਈਏ ਜਾਂ ਭਗਵਤ ਗੀਤਾ ਚੋਂ ਲੈ ਲਈਏ, ਤਾਂ ਉਹਨਾਂ ਕੋਲੋਂ ਵੋਕੈਬਲਰੀ ਨਹੀਂ ਸਹੀ ਹੁੰਦੀ, ਪੜ੍ਹਿਆ ਨਹੀਂ ਜਾਂਦਾ, ਕਿਉਂਕਿ ਤੁਹਾਡੀ ਗੱਲ ਸਹੀ ਹੈ ਵੀ ਸੰਸਕ੍ਰਿਤ ਉਹਨਾਂ ਦੀ ਜ਼ਬਾਨ ਤੇ ਰਹੀ ਨਹੀਂ, ਕਿਉਂਕਿ ਸਕੂਲ ਹੋ ਗਏ ਹੁਣ ਹਾਈ ਫਾਈ।
ਜ਼ੁਬਾਨ ਹੀ ਹੈ ਨਹੀਂ, ਬਿਲਕੁਲ। ਹਾਂਜੀ, ਅੰਗਰੇਜ਼ਾਂ ਦਾ ਰਾਜ ਰਿਹਾ, 800 ਸਾਲ ਪਹਿਲੇ ਮੁਗਲਾਂ ਦਾ ਰਾਜ ਰਿਹਾ। ਉਹਨਾਂ ਨੂੰ ਇੱਕ ਚੀਜ਼ ਸਮਝ ਆ ਗਈ ਸੀਗੀ, ਸਨਾਤਨ ਨੂੰ ਅਗਰ ਖਤਮ ਕਰਨਾ ਹੈ ਤਾਂ ਕਿਸੇ ਤਰੀਕੇ ਵੀ ਇਹਨਾਂ ਨੂੰ ਸੰਸਕ੍ਰਿਤ ਤੋਂ ਦੂਰ ਲੈ ਕੇ ਜਾਓ।
ਜੀ, ਹੁਣ 90 ਦੇ ਦੌਰ ਦੇ ਵਿੱਚ ਪਿੰਡਾਂ ਦੇ ਵਿੱਚੋਂ ਕਈ ਹਿੰਦੂ ਕਮਿਊਨਿਟੀਆਂ ਜਾਂ ਬ੍ਰਾਹਮਣ ਸਮਾਜ ਜਾਂ ਹੋਰ ਵੀ ਲਾ ਲਈਏ, ਉਹਨਾਂ ਨੇ ਪਲਾਇਨ ਕੀਤਾ ਸ਼ਹਿਰਾਂ ਵੱਲ, ਕਿਉਂਕਿ ਉਹ ਮਾਹੌਲ ਜਿਹੜਾ ਸੀ ਉਸ ਸਮੇਂ ਦੇ ਦੌਰਾਨ ਠੀਕ ਨਹੀਂ ਸੀ। ਪਰ ਕਈ ਐਸੇ ਵੀ ਬ੍ਰਾਹਮਣ ਯੋਧੇ ਹੈਗੇ ਆ ਵੀ ਜਿਹੜੇ ਉਸ ਸਮੇਂ ਦੇ ਦੌਰਾਨ ਵੀ ਪਿੰਡਾਂ 'ਚ ਹੀ ਬਸੇ ਹੋਏ।
ਬਸੇ ਹੋਏ।
ਉਹਨਾਂ ਨੂੰ ਅਧਿਕਾਰ ਦਿਵਾਉਣੇ, ਉਹਨਾਂ ਨਾਲ ਗੱਲਾਂ ਕਰਨੀਆਂ, ਉਹਨਾਂ ਨੂੰ ਸਮਾਜ ਦੇ ਨੇੜੇ ਲਾਉਣਾ, ਇਹ ਬਹੁਤ ਜ਼ਰੂਰੀ ਹੈ।
ਜੀ, ਅੱਜ ਵੀ ਬੜੀ ਖੁਸ਼ੀ ਔਰ ਪ੍ਰਾਊਡ ਫੀਲ ਹੁੰਦਾ ਹੈ ਕਿ ਸਾਡੇ ਇੱਦਾਂ ਦੇ ਬ੍ਰਾਹਮਣ ਪਰਿਵਾਰ ਹੈ ਜਿਹੜੇ ਸਿੱਖ ਰੂਪ 'ਚ ਹੈ।
ਹਾਂਜੀ।
ਦਾੜੀਆਂ ਰੱਖੀਆਂ, ਟਰਬਨਸ ਪਾਈਆਂ ਹੋਈਆਂ। ਉਹ ਦੇਖੋ, ਸਨਾਤਨ ਨੂੰ ਵੀ, ਬ੍ਰਾਹਮਣਵਾਦ ਸਨਾਤਨ ਇਹਨੂੰ ਵੀ ਫੋਲੋ ਕਰਦੇ ਪਏ ਆ ਔਰ ਗੁਰੂ ਮਹਾਰਾਜ ਦੀ ਸਿੱਖਿਆ ਨੂੰ ਵੀ ਫੋਲੋ ਕਰਦੇ ਪਏ ਆ, ਔਰ ਇਹੀ ਸਾਡੀ ਖੂਬਸੂਰਤੀ ਹੈ ਔਰ ਇਹੀ ਸਾਡੀ ਪ੍ਰਾਊਡ ਦੀ ਵਜ੍ਹਾ ਹੈਗੀ ਵੈ।
ਸਵੇਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਘਰੇ ਹੁੰਦਾ ਤੇ ਸ਼ਾਮ ਨੂੰ ਕੀਰਤਨ ਹੁੰਦਾ।
ਬਿਲਕੁਲ ਸਹੀ।
ਤੇ ਉਹ ਇੱਕ ਅੱਛੀ ਚੀਜ਼ ਹੈ, ਅੱਛਾ ਸਮਾਜ ਨੂੰ ਜੋੜਨ ਵਾਲੀਆਂ ਚੀਜ਼ਾਂ। ਜਿੰਨੇ ਵੀ ਚੇਅਰਮੈਨ ਜਾਂ ਇਦਾਂ ਦੇ ਕੋਈ ਪੋਸਟਾਂ ਤੇ ਬੈਠੇ ਲੋਕ ਸੀਗੇ ਬ੍ਰਾਹਮਣ ਸਮਾਜ ਦੇ, ਉਹਨਾਂ ਦੀ ਜਿਹੜੀ ਕੰਮ ਕਰਨ ਦਾ ਸਟਾਈਲ ਸੀ ਜਾਂ ਕੰਮ ਕਰਨ ਦਾ ਜਜ਼ਬਾ ਸੀ, ਉਹ ਸਿਰਫ ਮੰਦਰਾਂ ਤੱਕ ਰਹਿ ਜਾਂਦਾ ਸੀ। ਸਿਰਫ ਸਰੋਪੇ ਪਵਾਏ, ਮੰਦਰਾਂ ਦੇ ਵਿੱਚ ਭਾਸ਼ਣ ਦਿੱਤਾ ਤੇ ਆਪਾਂ ਘਰੇ ਆ ਗਏ। ਹੁਣ ਲੱਗਦਾ ਵੀ ਇਹ ਚੀਜ਼ ਤੋਂ ਤੁਸੀਂ ਹੁਣ ਬਾਹਰ ਨਿਕਲ ਕੇ ਸਮਾਜ ਨੂੰ ਵਧਾਇਆ ਜਾਏਗਾ?
28 ਤੋਂ 25 ਜ਼ਿਲ੍ਹਿਆਂ 'ਚ ਆਪਣੇ ਕੋਆਰਡੀਨੇਟਰ ਬਣਾ ਚੁੱਕਿਆ ਹੋਇਆ ਵਾਂ। ਵਿਧਾਨ ਸਭਾ ਵਾਈਜ਼ ਮੈਂ ਪ੍ਰਧਾਨ ਲਗਾਉਣ ਜਾ ਰਿਹਾ ਵਾਂ ਬ੍ਰਾਹਮਣ ਸਮਾਜ ਦੇ, ਔਰ ਉਹ ਸੰਗਠਨ ਆਪਣੇ ਅਧਿਕਾਰਾਂ ਵਾਸਤੇ, ਮੈਂ ਪਹਿਲਾਂ ਹੀ ਗੱਲ ਕਹੀ ਹੈ, ਮੌਜੂਦਾ ਸਰਕਾਰ ਨੇ ਸਾਡੀ ਬਾਂਹ ਫੜੀ ਹੈ। ਅਗਰ ਮੌਜੂਦਾ ਸਰਕਾਰ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਹੈ ਉਹਨੂੰ ਲੈ ਕੇ ਵੀ ਮੌਜੂਦਾ ਸਰਕਾਰ ਸੰਜੀਦਗੀ ਦੇ ਨਾਲ ਸਾਡੀ ਪਿੱਠ ਤੇ ਹੱਥ ਰੱਖਦੀ ਹੈ, ਤੇ ਫਿਰ ਬ੍ਰਾਹਮਣ ਵੋਟ ਉਹਨੂੰ ਹੀ ਪਾਊਗਾ ਜਿਹੜਾ ਉਹਦੀ ਬਾਂਹ ਫੜੂਗਾ। ਜਦੋਂ ਆਪਾਂ ਮਰਨਾ ਵੈ ਤੇ ਪੰਡਤ ਜੀ ਨੇ ਪੁੱਛਣਾ ਹੈ ਜੀ ਮੋਕਸ਼ ਲਈ ਤੁਹਾਡਾ ਗੋਤਰ ਕੀ ਹੈ, ਇਹ ਨਹੀਂ ਪੁੱਛਣਾ ਤੁਹਾਡੀ ਪਾਰਟੀ ਕਿਹੜੀ ਹੈ। ਦੇਖੋ, ਮੇਰਾ ਸੁਪਨਾ ਹੈ ਵੈ ਵੀ ਜਦੋਂ ਪੰਜਾਬ ਦੇ ਜਿਹੜੇ ਸਨਾਤਨ ਪ੍ਰਵਿਰਤੀ ਵਾਲੇ ਸਕੂਲ ਹੈ, ਉਹਨਾਂ 'ਚ ਜਦੋਂ ਸਵੇਰੇ ਪ੍ਰਾਰਥਨਾ ਹੋਵੇ, ਉਹਨਾਂ ਪ੍ਰਾਰਥਨਾ ਦੀ ਸ਼ੁਰੂਆਤ ਸੰਸਕ੍ਰਿਤ ਦੇ ਮੰਤਰਾਂ ਦੇ ਨਾਲ ਹੋਵੇ। ਆਈਡੀਓਲੋਜੀ ਹੈਗੀ ਹੈ ਜਿਹੜੀ, ਤੁਸੀਂ ਦੇਖੋ ਵੀ ਮੇਰੇ ਮਦਰ ਮੰਗਲਵਾਰ ਨੂੰ ਜੇ ਅਸੀਂ ਮੰਦਿਰ ਮੱਥਾ ਟੇਕਣ ਜਾਂਦੇ ਸੀ ਤੇ ਵੀਰਵਾਰ ਨੂੰ ਉਹ ਛੋਲੇ ਉਬਾਲ ਕੇ ਸਾਨੂੰ ਸਾਡੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਲੈ ਕੇ ਜਾਂਦੇ ਸੀਗੇ। ਮੇਰੇ ਮਦਰ ਦੇ ਮਾਮਾ ਜੀ, ਉਹਨਾਂ ਨੇ 14 ਸਾਲ ਦੀ ਉਮਰ ਦੇ ਵਿੱਚ ਅੰਮ੍ਰਿਤ ਛਕ ਲਿਆ, ਜਥੇਦਾਰ ਹਰੀਸ਼ ਸਿੰਘ ਮੁਕੇਰੀਆਂ। ਜੇ ਕੋਈ ਕਨਫਰਮ ਕਰਨਾ ਹੈ, ਹੁਸ਼ਿਆਰਪੁਰ ਜਾ ਕੇ ਕਰ ਸਕਦੇ, ਮੁਕੇਰੀਆਂ।
ਬ੍ਰਾਹਮਣ ਸਮਾਜ ਦੇ ਲਈ ਤੁਹਾਡੇ ਕੋਲ ਜੇ ਅੱਜ ਇਹ ਕਲਮ ਦਿੱਤੀ ਹੈ ਸਰਕਾਰ ਨੇ ਤੁਹਾਡੇ ਹੱਥ ਦੇ ਵਿੱਚ, ਕੀ ਹੈ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਕੀ ਹੈ ਵੀ ਬ੍ਰਾਹਮਣ ਸਮਾਜ ਦੇ ਲਈ ਜੇ ਪੰਕਜ ਸ਼ਾਰਦਾ ਜੀ ਬੈਠੇ ਨੇ ਤਾਂ ਕੀ ਕਰ ਸਕਦੇ ਨੇ ਬ੍ਰਾਹਮਣ ਸਮਾਜ ਦੇ ਲਈ? ਕੀ ਤੁਹਾਡੇ ਕੋਲ ਹੋ ਸਕਦਾ ਵੀ ਜਿਹੜੇ ਰਾਈਟਸ ਨੇ ਉਹ ਲੋਕਾਂ ਤੱਕ ਪਹੁੰਚਾਏ ਜਾਣ, ਵੀ ਤੁਹਾਡੇ ਵੱਲੋਂ ਪੰਜਾਬ ਸਰਕਾਰ ਲਈ ਇਹ ਇਹ ਰਾਈਟਸ ਤੁਹਾਡੇ ਲਈ ਰੱਖੇ ਹੋਏ ਨੇ, ਕਿਉਂਕਿ ਲੋਕਾਂ ਨੂੰ ਅਵੇਅਰ ਨਹੀਂ ਹੈ, ਲੋਕਾਂ ਨੂੰ ਇਸ ਬਾਰੇ ਪਤਾ ਨਹੀਂ ਹੈ।
ਜੀ, ਬਹੁਤ ਤੁਹਾਡਾ ਅਹਿਮ ਸਵਾਲ ਹੈ ਔਰ ਮੈਂ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਬ੍ਰਾਹਮਣ 16% ਹੈ। ਲੇਕਿਨ ਇਹ ਬਦਕਿਸਮਤੀ ਹੈ ਕਿ ਅਸੀਂ ਪਾਰਟੀਆਂ 'ਚ ਵੰਡੇ ਹੋਏ ਹਾਂ, ਅਸੀਂ ਕਿਸੇ ਵੀ ਝੰਡੇ ਥੱਲੇ ਇਕੱਤਰਿਤ ਨਹੀਂ ਹੈਗੇ। ਲੇਕਿਨ ਇਹਦੇ ਨਾਲ ਇਹ ਖੁਸ਼ੀ ਦੀ ਗੱਲ ਵੀ ਹੈ ਵੀ ਜਦੋਂ ਦਾ ਮੈਂ, I think 10 ਅਗਸਤ ਨੂੰ ਮੈਨੂੰ ਬਣਾਇਆ ਗਿਆ ਸੀ, ਇਹ 3-4 ਮਹੀਨਿਆਂ ਦੇ ਵਿੱਚ ਮੈਂ ਪੰਜਾਬ 'ਚ ਘੁੰਮਿਆ ਵਾਂ। ਬਹੁਤ ਸਾਰੇ ਜਿਹੜੀਆਂ ਸਾਡੀਆਂ ਸੰਸਥਾਵਾਂ ਹੈਗੀਆਂ, ਬ੍ਰਾਹਮਣ ਸਭਾਵਾਂ, ਬੜੀ ਤੇਜ਼ੀ ਦੇ ਨਾਲ ਮੇਰੇ ਨਾਲ ਜੁੜਦੀਆਂ ਪਈਆਂ, ਇਸ ਬੋਰਡ ਦੇ ਨਾਲ ਜੁੜਦੀਆਂ ਪਈਆਂ ਵਾ। ਔਰ ਸਭ ਤੋਂ ਜਿਹੜੀ ਵੱਡੀ ਗੱਲ ਹੈਗੀ ਹੈ ਕਿ ਪੰਜਾਬ ਦੇ ਵਿੱਚ ਬ੍ਰਾਹਮਣਾਂ ਨੂੰ ਅਗਰ ਆਪਣੇ ਅਧਿਕਾਰਾਂ ਦੀ ਲੜਾਈ ਲੜਨੀ ਹੈ ਉਹਨਾਂ ਨੇ, ਪਹਿਲੀ ਚੀਜ਼ ਤਾਂ ਉਹਨਾਂ ਨੂੰ ਇਕਜੁੱਟ ਹੋਣਾ ਪਏਗਾ। ਦੂਸਰੀ ਚੀਜ਼ ਜਿਹੜੀ ਸਮਾਜ ਦੇ ਵਿੱਚ ਇੱਕ ਬੜਾ ਸੀਰੀਅਸ ਇਸ਼ੂ ਹੈਗਾ ਕਿ ਪੰਜਾਬ ਦੇ ਵਿੱਚ ਸਕੂਲਾਂ ਦੇ ਵਿੱਚ ਸੰਸਕ੍ਰਿਤ ਲੈਂਗੁਏਜ ਨਾ ਹੋਣ ਦੇ ਕਾਰਨ ਅੱਜ ਤੋਂ 10 ਜਾਂ 15 ਸਾਲ ਬਾਅਦ ਪੰਜਾਬ ਦੇ ਪੰਜਾਬੀ ਬ੍ਰਾਹਮਣ ਖਤਮ ਹੋ ਜਾਣਗੇ ਜਿਹੜੇ ਪੂਜਾ ਪਾਠ ਕਰਨ ਵਾਲੇ ਆ। ਇਹ ਪ੍ਰੋਬਲਮ ਹੁਣੇ ਸ਼ੁਰੂ ਹੋ ਚੁੱਕੀ ਹੋਈ ਹੈ ਬੜੇ ਵੱਡੇ ਪੱਧਰ ਦੇ ਉੱਪਰ, ਕਿਉਂਕਿ ਦੇਖੋ, ਹਰ ਸਟੇਟ ਦਾ ਇੱਕ ਆਪਣਾ ਕਲਚਰ ਹੁੰਦਾ ਹੈ। ਯੂਪੀ ਬਿਹਾਰ ਤੋਂ ਬ੍ਰਾਹਮਣ ਆ ਰਹੇ ਨੇ, ਮੰਦਰਾਂ 'ਚ ਪੂਜਾ ਪਾਠ ਕਰ ਰਹੇ ਨੇ, welcome ਹੈ ਉਹਨਾਂ ਦਾ, ਲੇਕਿਨ ਪੰਜਾਬ ਦਾ ਕਲਚਰ ਅਲੱਗ ਹੈਗਾ। ਪੰਜਾਬੀ ਪੂਜਾ ਪਾਠ ਪੱਧਤੀ ਅਲੱਗ ਤਰੀਕੇ ਨਾਲ ਅਸੀਂ ਕਰਦੇ ਹਾਂ, ਸਾਡੇ ਰੀਤੀ ਰਿਵਾਜ ਅਲੱਗ ਹੈਗੇ ਨੇ। ਲੇਕਿਨ ਜੇ ਤੁਸੀਂ ਸੋਚੋ ਕਿ ਪਲੱਸ 2 ਤੋਂ ਬਾਅਦ ਕੋਈ ਬੱਚਾ ਸੰਸਕ੍ਰਿਤ ਨੂੰ ਲੈ ਕੇ ਆਪਣਾ ਫਿਊਚਰ ਬਣਾਉਣ ਵੱਲ ਚੱਲੇਗਾ, ਉਹ ਮੈਨੂੰ ਨਹੀਂ ਲੱਗਦਾ ਹੈਗਾ। ਔਰ ਇਹੀ ਪ੍ਰੋਬਲਮ ਹੈਗੀ ਹੈ ਕਿ ਅਸੀਂ ਪੰਜਾਬ ਸਰਕਾਰ ਤੋਂ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਇਹ ਰਿਕੁਐਸਟ ਕਰਨ ਜਾ ਰਹੇ ਹਾਂ ਕਿ ਪੰਜਾਬ ਦੇ ਜਿਹੜੇ ਸਕੂਲ ਹੈਗੇ ਨੇ ਸਨਾਤਨੀ, ਉਹਨਾਂ ਦੇ ਵਿੱਚ ਸੰਸਕ੍ਰਿਤ ਦੀ ਪੀਰੀਅਡ ਜਿਹੜਾ ਵਾ, ਹਰ ਸਕੂਲ ਦੇ ਵਿੱਚ ਟੀਚਰ ਸੰਸਕ੍ਰਿਤ ਦਾ ਅਨਿਵਾਰਿਆ ਕੀਤਾ ਜਾਏ, ਤਾਂ ਕਿ ਬੱਚਿਆਂ ਨੂੰ ਇਹ ਦੱਸਿਆ ਜਾ ਸਕੇ ਵੀ ਕੱਲ੍ਹ ਨੂੰ ਤੁਸੀਂ ਆਈਏਐਸ, ਆਈਪੀਐਸ ਦੀ ਤਿਆਰੀ ਵੀ ਕਰਦੇ ਹੋ ਤਾਂ ਇਹ ਸੰਸਕ੍ਰਿਤ ਇੱਕ ਐਦਾਂ ਦਾ ਸਬਜੈਕਟ ਹੈ ਉਹਦੇ ਵਿੱਚ, ਜਿਹਦੇ ਵਿੱਚ ਤੁਸੀਂ 100 ਚੋਂ 100% ਨੰਬਰ ਲੈ ਸਕਦੇ ਹੋ। ਪਹਿਲੀ ਗੱਲ। ਦੂਸਰੀ ਗੱਲ, ਹਿੰਦੁਸਤਾਨ ਦੀ ਸਨਾਤਨ ਦੀ ਗੱਲ ਕਰ ਲਈਏ, ਸਨਾਤਨ ਦੇ ਸਾਰੇ ਧਰਮ ਉਪਨਿਸ਼ਦ ਸਾਡੇ ਸੰਸਕ੍ਰਿਤ ਦੇ ਵਿੱਚ ਹੈ। ਸਾਰੀ ਸਾਡੀ ਲੈਂਗੁਏਜ ਜਿਹੜੀ ਹੈ, ਮੂਲ ਲੈਂਗੁਏਜ ਸੰਸਕ੍ਰਿਤ ਹੈ, ਰਿਚੈਸਟ ਲੈਂਗੁਏਜ ਹੈ, ਜਿਹਦੇ ਚੋਂ ਕਈ ਭਾਸ਼ਾ ਹੋਰ ਨਿਕਲੀਆਂ ਨੇ। ਲੇਕਿਨ ਹੌਲੀ ਹੌਲੀ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ। ਜਿਹੜੇ ਬ੍ਰਾਹਮਣ ਸਮਾਜ ਹੈ, ਜਿਹਦੇ ਕੰਧਿਆਂ ਦੇ ਉੱਪਰ ਇਸ ਸਭ ਤੋਂ ਵੱਡੀ ਔਰ ਪੁਰਾਣੀ ਲੈਂਗੁਏਜ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਹੈ, ਉਹ ਆਪਣੀ ਜ਼ਿੰਮੇਵਾਰੀ ਨਿਭਾ ਨਹੀਂ ਪਾ ਰਹੇ। ਸੰਸਕ੍ਰਿਤ ਕਿਤੇ ਨਾ ਕਿਤੇ ਲੁਪਤ ਹੁੰਦੀ ਜਾ ਰਹੀ ਹੈ। ਉਹਨੂੰ ਸੰਜੀਵ ਕਰਨ ਦੇ ਲਈ ਪੰਜਾਬ ਬ੍ਰਾਹਮਣ ਵੈਲਫੇਅਰ ਬੋਰਡ ਪੰਜਾਬ ਸਰਕਾਰ ਦੀ ਮਦਦ ਦੇ ਨਾਲ ਬਹੁਤ ਜਲਦੀ ਇਹ ਪ੍ਰਯਾਸ ਕਰਨ ਜਾ ਰਿਹਾ ਹੈ ਕਿ ਸਕੂਲਾਂ ਦੇ ਵਿੱਚ ਸੰਸਕ੍ਰਿਤ ਨੂੰ ਅਨਿਵਾਰਿਆ ਕੀਤਾ ਜਾਏ।
ਕਿਉਂਕਿ ਪੰਕਜ ਜੀ, ਇੱਦਾਂ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਹੈ ਜਿਹੜੀ, ਉਹਨਾਂ ਨੂੰ ਜੇ ਅਸੀਂ ਸ਼ਲੋਕ ਪੜ੍ਹਨ ਲਈ ਕਹਿ ਦਈਏ ਨਾ, ਰਮਾਇਣ ਦੇ ਵਿੱਚੋਂ ਚੌਪਾਈ ਲੈ ਲਈਏ ਜਾਂ ਭਗਵਤ ਗੀਤਾ ਚੋਂ ਲੈ ਲਈਏ, ਤਾਂ ਉਹਨਾਂ ਕੋਲੋਂ ਵੋਕੈਬਲਰੀ ਨਹੀਂ ਸਹੀ ਹੁੰਦੀ, ਪੜ੍ਹਿਆ ਨਹੀਂ ਜਾਂਦਾ। ਕਿਉਂਕਿ ਤੁਹਾਡੀ ਗੱਲ ਸਹੀ ਹੈ ਵੀ ਸੰਸਕ੍ਰਿਤ ਉਹਨਾਂ ਦੀ ਜ਼ਬਾਨ ਤੇ ਰਹੀ ਨਹੀਂ, ਕਿਉਂਕਿ ਸਕੂਲ ਹੋ ਗਏ ਹੁਣ ਹਾਈ ਫਾਈ ਔਰ ਬੱਚੇ ਭੇਡ ਚਾਲ, ਅਗਲੇ ਦਾ ਬੱਚਾ ਜੇ ਵੱਡੇ ਸਕੂਲ ਪੜ੍ਹ ਰਿਹਾ ਤੇ ਮੇਰਾ ਕਿਉਂ ਨਹੀਂ ਪੜ੍ਹ ਰਿਹਾ?
ਜ਼ੁਬਾਨ ਹੀ ਹੈ ਨਹੀਂ, ਬਿਲਕੁਲ।
ਮੇਰਾ ਪੜ੍ਹਨਾ ਵੀ ਉੱਥੇ ਚਾਹੀਦਾ, ਚਾਹੇ ਜਿੱਦਾਂ ਮਰਜ਼ੀ। ਸੋ ਸੰਸਕ੍ਰਿਤ ਤੋਂ ਦੂਰ ਹੋਣ ਦੇ ਨਾਲ ਜਿਹੜੀ ਭਾਸ਼ਾ ਹਿੰਦੀ ਹੈ, ਉਹ ਵੀ ਜ਼ਬਾਨ ਤੋਂ ਥੋੜ੍ਹੀ ਫਿਸਲੀ ਹੈ। ਮੈਕਸਿਮਮ ਬੱਚੇ ਇੰਗਲਿਸ਼ 'ਚ ਗੱਲ ਕਰਦੇ। ਅਸੀਂ ਵੀ ਦੋਸ਼ੀ ਹਾਂ ਉਸ ਚੀਜ਼ ਦੇ। ਸਾਡੇ ਆਪਣੇ ਘਰਾਂ ਦੇ ਵਿੱਚ ਵੀ ਇਹੀ ਚੀਜ਼ਾਂ ਨੇ, ਬੱਚਿਆਂ ਕੋਲੋਂ ਸ਼ਲੋਕ ਨਹੀਂ ਪੜ੍ਹਿਆ ਜਾ ਰਿਹਾ। ਸੋ ਇਹ ਆਪਣੇ ਸਮਾਜ ਲਈ ਵੀ ਦੇਖਣ ਲਈ ਇਹ ਗੱਲ ਹੋਈ ਕਿ ਹੁਣ ਦਰੇਸੀ ਦੇ ਵਿੱਚ ਪਿੱਛੇ ਜੇ ਹੋਇਆ ਬਜਰੰਗਬਲੀ ਜੀ ਦਾ ਹਨੁਮਾਨ ਚਾਲੀਸਾ ਹੋਇਆ, ਉਹ ਵੀ ਇੱਕ ਅੱਛਾ, ਮੈਂ ਕਹਿੰਦਾ ਵੀ ਉਪਰਾਲਾ ਵਾ, ਜਦੋਂ ਲੋਕ ਇਕੱਠੇ ਹੋ ਕੇ ਇੰਨੀ ਵਧੀਆ ਚੀਜ਼ ਕਰਨ।
ਅੱਛਾ
ਸੋ ਇਦਾਂ ਦੀਆਂ ਚੀਜ਼ਾਂ, ਇਦਾਂ ਦੀਆਂ ਗਤੀਵਿਧੀਆਂ ਹੈ ਜ਼ਿਹਨ ਦੇ ਵਿੱਚ ਵੀ ਸਮਾਜ ਦੇ ਲਈ ਕੀਤੀਆਂ ਜਾਣ?
ਬਿਲਕੁਲ ਜੀ, ਮੈਂ ਬੜੀ ਜਲਦੀ ਹੋਈ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਕੇ ਸ਼੍ਰੀ ਰਮਾਇਣ ਜਾਂ ਸ਼੍ਰੀਮਦ ਭਾਗਵਤ ਗੀਤਾ ਦੇ ਉੱਪਰ ਪ੍ਰੋਗਰਾਮਾਂ ਦਾ ਆਯੋਜਨ ਕਰਨ ਜਾ ਰਿਹਾ, ਜਿਹਦੇ ਵਿੱਚ ਜਿਹੜੇ ਇਹਦਾ ਦੇ ਮਾਹਿਰ ਹੈਗੇ ਆ ਬੁੱਧੀਜੀਵੀ, ਉਹ ਸਾਨੂੰ ਉਹਦੇ ਤੇ ਵਿਸਤਾਰ ਦੇ ਨਾਲ ਸਾਨੂੰ ਜਾਗਰੂਕ ਕਰਨਗੇ, ਸਾਨੂੰ ਦੱਸਣਗੇ ਔਰ ਸਾਡੇ ਜਿਹੜੇ ਸ਼ਬਦ ਹੈਗੇ ਸੰਸਕ੍ਰਿਤ ਦੇ, ਉਹਨਾਂ 'ਚ ਕਿੰਨੀ ਪਾਵਰ ਹੈਗੀ ਹੈ, ਸਾਡੇ ਸ਼ਲੋਕਾਂ ਦੇ ਵਿੱਚ ਕਿੰਨੀ ਤਾਕਤ ਹੈਗੀ ਹੈ। ਕਿਉਂਕਿ ਸਨਾਤਨ ਦੇ ਵਿੱਚ ਕਹਿੰਦੇ ਹੈ ਕਿ ਦੇਵਤੇ ਜਿਹੜੇ ਹੈ ਉਹ ਮੰਤਰਾਂ ਦੇ ਵਸ਼ 'ਚ ਹੈ ਤੇ ਮੰਤਰ ਜਿਹੜੇ ਆ ਉਹ ਬ੍ਰਾਹਮਣਾਂ ਦੇ ਵਸ਼ 'ਚ ਹੈ। ਬ੍ਰਾਹਮਣ ਜਦੋਂ ਮੈਂ ਕਹਿੰਦਾ ਬ੍ਰਾਹਮਣ, ਕੋਈ ਇਹ ਨਹੀਂ ਮੈਂ ਬ੍ਰਾਹਮਣ ਆ, ਬ੍ਰਾਹਮਣ ਉਹ ਹੈ ਜਿਹਨੂੰ ਬ੍ਰਹਮ ਦਾ ਗਿਆਨ ਹੈ, ਜਿਹੜਾ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਵਾ। ਇਸ ਚੀਜ਼ ਨੂੰ, ਕਿਉਂਕਿ ਸਾਡਾ ਸਾਰਾ ਲਿਟਰੇਚਰ ਹੀ ਜਿਹੜਾ ਸੰਸਕ੍ਰਿਤ ਦੇ ਵਿੱਚ ਹੈ, ਅਸੀਂ ਜਦੋਂ ਤੋਂ ਸੰਸਕ੍ਰਿਤ ਤੋਂ ਦੂਰ ਹੋ ਰਹੇ, ਚਾਹੇ ਉਹ ਕੇਂਦਰ ਸਰਕਾਰ ਦੀਆਂ ਸਾਜ਼ਿਸ਼ ਹੋਵੇ ਜਾਂ ਉਸ ਤੋਂ ਪਹਿਲੇ 150 ਸਾਲ ਅੰਗਰੇਜ਼ਾਂ ਦਾ ਰਾਜ ਰਿਹਾ, 800 ਸਾਲ ਪਹਿਲੇ ਮੁਗਲਾਂ ਦਾ ਰਾਜ ਰਿਹਾ, ਉਹਨਾਂ ਨੂੰ ਇੱਕ ਚੀਜ਼ ਸਮਝ ਆ ਗਈ ਸੀਗੀ, ਸਨਾਤਨ ਨੂੰ ਅਗਰ ਖਤਮ ਕਰਨਾ ਹੈ ਤਾਂ ਕਿਸੇ ਤਰੀਕੇ ਵੀ ਇਹਨਾਂ ਨੂੰ ਸੰਸਕ੍ਰਿਤ ਤੋਂ ਦੂਰ ਲੈ ਕੇ ਜਾਓ। ਔਰ ਕੋਇਨਸੀਡੈਂਸ ਉਸ ਤੋਂ ਬਾਅਦ ਦੇਸ਼ 'ਚ ਸਰਕਾਰਾਂ ਵੀ ਉੱਦਾਂ ਦੀ ਆਈਡੀਓਲੋਜੀ ਵਾਲੀਆਂ ਹੀ ਬਣੀਆਂ, ਜਿਨ੍ਹਾਂ ਨੇ ਸਨਾਤਨ ਨੂੰ ਹਮੇਸ਼ਾ ਸੈਕਿੰਡ ਲਾਈਨ 'ਚ ਰੱਖਿਆ। ਲੇਕਿਨ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਵਿੱਚ ਤਾਂ ਪੰਜਾਬ ਦੇ ਸਕੂਲਾਂ ਦੇ ਵਿੱਚ ਸੰਸਕ੍ਰਿਤ ਲੈਂਗੁਏਜ ਨੂੰ ਲੈ ਕੇ ਬੱਚਿਆਂ 'ਚ ਅਵੇਅਰਨੈਸ ਲਿਆਂਦੀ ਜਾਵੇ, ਸਕੂਲਾਂ 'ਚ ਟੀਚਰ ਸੰਸਕ੍ਰਿਤ ਹੋਣ। ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਕੂਲ ਦੇ ਵਿੱਚ, ਘਰ 'ਚ ਜੇ ਬੱਚਾ, ਕਈ ਸਕੂਲ ਤਾਂ ਇੱਦਾਂ ਦੇ ਜਿੱਥੇ ਬੱਚਾ ਇੰਗਲਿਸ਼ 'ਚ, ਪੰਜਾਬੀ ਜਾਂ ਹਿੰਦੀ 'ਚ ਗੱਲ ਕਰੇ, ਉਹਨੂੰ ਘਰ ਭੇਜ ਦਿੰਦੇ ਆ।
ਬਿਲਕੁਲ ਬਿਲਕੁਲ।
ਤੇ ਆਪਣੀ ਲੈਂਗੁਏਜ ਤੇ ਆਪਣੀ ਭਾਸ਼ਾ ਦੇ ਉੱਪਰ ਉਹਨੂੰ ਪ੍ਰਾਊਡ ਫੀਲ ਕਰਨਾ, ਜਿਸ ਦਿਨ ਅਸੀਂ ਆਪਣੇ ਬੱਚਿਆਂ ਦੇ ਵਿੱਚ ਇਹ ਭਰ ਦਿਆਂਗੇ, ਮੈਂ ਸਮਝਦਾ ਵੀ ਸੰਸਕ੍ਰਿਤ ਵੀ ਬਚੇਗੀ ਔਰ ਸੰਸਕ੍ਰਿਤ ਤੋਂ ਜੋ ਚੀਜ਼ਾਂ ਸਾਨੂੰ ਸਾਡੀਆਂ ਪੁਰਖੇ ਸਾਡੇ ਦੇ ਕੇ ਗਏ ਨੇ, ਉਹਦਾ ਵੀ ਕਿਤੇ ਨਾ ਕਿਤੇ ਅਸੀਂ ਮਾਨ ਸਨਮਾਨ ਕਰਨ ਦੇ ਕਾਬਿਲ ਹੋ ਜਾਵਾਂਗੇ।
ਪੰਕਜ ਜੀ, ਸਮਾਜ ਦੀ ਗੱਲ ਕਰ ਲਈਏ, ਸ਼ਹਿਰਾਂ ਦੇ ਵਿੱਚ ਹਿੰਦੂ ਕਮਿਊਨਿਟੀ ਜ਼ਿਆਦਾ ਸਟਰੋਂਗ ਹੈ। ਚਾਹੇ ਰਾਜਨੀਤਿਕ ਪਾਰਟੀਆਂ ਦੀ VOTING percentage ਦੇਖ ਲਈਏ, ਉਸ ਦੇ ਮੁਤਾਬਕ ਵੀ ਚੱਲਦਾ। ਹੁਣ 90 ਦੇ ਦੌਰ ਦੇ ਵਿੱਚ ਪਿੰਡਾਂ ਦੇ ਵਿੱਚੋਂ ਕਈ ਹਿੰਦੂ ਕਮਿਊਨਿਟੀਆਂ ਜਾਂ ਬ੍ਰਾਹਮਣ ਸਮਾਜ ਜਾਂ ਹੋਰ ਵੀ ਲਾ ਲਈਏ, ਉਹਨਾਂ ਨੇ ਪਲਾਇਨ ਕੀਤਾ ਸ਼ਹਿਰਾਂ ਵੱਲ, ਕਿਉਂਕਿ ਉਹ ਮਾਹੌਲ ਜਿਹੜਾ ਸੀ ਉਸ ਸਮੇਂ ਦੇ ਦੌਰਾਨ ਠੀਕ ਨਹੀਂ ਸੀ। ਪਰ ਕਈ ਐਸੇ ਵੀ ਬ੍ਰਾਹਮਣ ਯੋਧੇ ਹੈਗੇ ਆ ਵੀ ਜਿਹੜੇ ਉਸ ਸਮੇਂ ਦੇ ਦੌਰਾਨ ਵੀ ਪਿੰਡਾਂ 'ਚ ਹੀ ਬਸੇ ਹੋਏ ਨੇ।
ਬਸੇ ਹੋਏ ਆ।
ਉਹਨਾਂ ਨੂੰ ਅਧਿਕਾਰ ਦਿਵਾਉਣੇ, ਉਹਨਾਂ ਨਾਲ ਗੱਲਾਂ ਕਰਨੀਆਂ, ਉਹਨਾਂ ਨੂੰ ਸਮਾਜ ਦੇ ਨੇੜੇ ਲਾਉਣਾ, ਇਹ ਬਹੁਤ ਜ਼ਰੂਰੀ ਹੈ। ਕਿਉਂਕਿ ਜੇ ਬ੍ਰਾਹਮਣ ਸਮਾਜ ਦੀ ਗੱਲ ਕਰੀਏ, ਉਹ ਲੋਕ ਜਿਹੜੇ ਪਿੰਡਾਂ 'ਚ ਬੈਠੇ ਨੇ, ਉਹ ਸ਼ਹਿਰਾਂ ਦੀ ਮੈਂਟੈਲਿਟੀ, ਉਹਨਾਂ ਦੀ ਮੈਂਟੈਲਿਟੀ ਬਿਲਕੁਲ ਅਲੱਗ ਹੈ।
ਬਿਲਕੁਲ ਅਲੱਗ ਹੈ।
ਸੋ ਉਹਨਾਂ ਨੂੰ ਕਿਤੇ ਹੈ ਵੀ ਨੇੜੇ ਕੀਤਾ ਜਾਵੇ ਉਸ ਸਿਸਟਮ ਨੂੰ ਸਾਰੇ ਨੂੰ।
ਮੈਂ ਬੜਾ ਮਜ਼ਾ, ਵਧੀਆ ਸਵਾਲ ਤੁਹਾਡਾ। ਮੈਂ ਜਦੋਂ ਇਹ ਆਪਣਾ ਸੰਗਠਨ ਬਣਾਉਣ ਦੇ ਲਈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਗਿਆ, ਆਪਾਂ 4 ਦਿਨ ਪਹਿਲਾਂ ਪਟਿਆਲਾ ਪਾਸੋਂ ਵਗੈਰਾ ਜਾ ਕੇ ਆਇਆ ਤੇ ਇੱਧਰ ਫਿਰੋਜ਼ਪੁਰ ਵਾਲੀ ਬੈਲਟ ਹੋ ਗਈ, ਸਾਡੀ ਤਰਨਤਾਰਨ ਵਾਲੀ ਬੈਲਟ ਹੋ ਗਈ, ਹੋਰ ਇੱਧਰਲੇ ਏਰੀਏ ਹੋ ਗਏ, ਉਹਨਾਂ 'ਚ ਮੈਂ ਜਾ ਕੇ ਅੱਜ ਵੀ ਬੜੀ ਖੁਸ਼ੀ ਔਰ ਪ੍ਰਾਊਡ ਫੀਲ ਹੁੰਦਾ ਹੈ ਕਿ ਸਾਡੇ ਇੱਦਾਂ ਦੇ ਬ੍ਰਾਹਮਣ ਪਰਿਵਾਰ ਹੈ ਜਿਹੜੇ ਸਿੱਖ ਰੂਪ 'ਚ ਹੈ।
ਹਾਂਜੀ ਹਾਂਜੀ
ਦਾੜੀਆਂ ਰੱਖੀਆਂ, ਟਰਬਨਸ ਪਾਈਆਂ ਹੋਈਆਂ। ਉਹ ਦੇਖੋ, ਸਨਾਤਨ ਨੂੰ ਵੀ, ਬ੍ਰਾਹਮਣਵਾਦ, ਸਨਾਤਨ, ਇਹਨੂੰ ਵੀ ਫੋਲੋ ਕਰਦੇ ਪਏ ਆ ਔਰ ਗੁਰੂ ਮਹਾਰਾਜ ਦੀ ਸਿੱਖਿਆ ਨੂੰ ਵੀ ਫੋਲੋ ਕਰਦੇ ਪਏ ਆ ਔਰ ਇਹੀ ਸਾਡੀ ਖੂਬਸੂਰਤੀ ਹੈ ਔਰ ਇਹੀ ਸਾਡੀ ਪ੍ਰਾਊਡ ਦੀ ਵਜ੍ਹਾ ਹੈਗੀ ਵੈ। ਉਹਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ, ਬੜੀ ਤੇਜ਼ੀ ਦੇ ਨਾਲ ਉਹ ਸਮਝ ਲਓ ਕਿ ਮੈਂ ਥੋੜਾ ਜਿਹਾ ਮਿਹਨਤ ਕਰਦਾ ਪਿਆ ਔਰ ਬੜੀ ਤੇਜ਼ੀ ਦੇ ਨਾਲ ਉਹ ਬੋਰਡ ਦੇ ਨਾਲ ਜੁੜਦੇ ਪਏ ਨੇ। ਔਰ ਜਦੋਂ ਸਮਾਜ ਜਾਗਰੂਕ ਹੋ ਜਾਂਦਾ ਨਾ ਜੀ, ਤੇ ਸਮਾਜ ਫਿਰ ਜਾਗਣ ਤੋਂ ਬਾਅਦ ਆਪਣੇ ਅਧਿਕਾਰਾਂ ਦੀ ਲੜਾਈ ਔਰ ਆਪਣੇ ਮਾਨ ਸਨਮਾਨ ਦੀ, ਜੇ ਮਾਨ ਸਨਮਾਨ ਦਾ ਮਤਲਬ ਜਿਹੜੀ ਸਾਡੀ ਮੂਲ ਲੈਂਗੁਏਜ ਹੈ, ਜਿਹੜੇ ਸਾਡੇ ਪੰਥ ਹੈ, ਵੇਦ ਹੈ, ਜੋ ਹੈ, ਇਹਨਾਂ ਨੂੰ ਲੈ ਕੇ ਸਮਾਜ ਜਦੋਂ ਜਾਗਰੂਕ ਹੋ ਜਾਏਗਾ, ਆਉਣ ਵਾਲੀ ਪੀੜ੍ਹੀ ਸੰਸਕ੍ਰਿਤ ਪੜ੍ਹਨ ਲੱਗ ਜੂਗੀ, ਮੈਂ ਸਮਝਦਾ ਵੀ ਫਿਰ ਸਨਾਤਨ ਜਿਹੜਾ ਵਾ ਉਹ ਪਹਿਲੇ ਦੀ ਤਰ੍ਹਾਂ ਉਸੇ ਤਰ੍ਹਾਂ ਖੁਸ਼ਹਾਲ ਹੋਏਗਾ।
ਕਿਉਂਕਿ ਮੈਕਸਿਮਮ ਪਰਿਵਾਰ ਇਦਾਂ ਦੇ, ਪੰਕਜ ਜੀ, ਵੀ ਸਵੇਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਘਰੇ ਹੁੰਦਾ ਤੇ ਸ਼ਾਮ ਨੂੰ ਕੀਰਤਨ ਹੁੰਦਾ।
ਬਿਲਕੁਲ ਸਹੀ ਹੈ।
ਤੇ ਉਹ ਇੱਕ ਅੱਛੀ ਚੀਜ਼ ਹੈ, ਅੱਛਾ ਸਮਾਜ ਨੂੰ ਜੋੜਨ ਵਾਲੀਆਂ ਚੀਜ਼ਾਂ। ਉਹ ਜੇ ਸਮਾਜ ਨੂੰ ਜੋੜਿਆ ਗਿਆ ਤਾਂ ਉਹਦਾ ਕ੍ਰੈਡਿਟ ਜੇ ਮੈਂ ਸਮਝਦਾ ਵੀ ਤੁਹਾਡੇ ਵਰਗੇ ਸ਼ਖਸ ਜਿਹੜੇ ਅੱਗੇ ਲੱਗਣਗੇ ਤੇ ਉਹਨਾਂ ਨੂੰ ਵੀ ਜਾਣਾ ਚਾਹੀਦਾ। ਸੋ ਤੁਸੀਂ ਸਮਾਜ ਦੇ ਲਈ ਵੀ ਗੱਲਾਂ ਕੀਤੀਆਂ, ਹੁਣ ਸਮਾਜ ਦੀ ਰਿਪਰੈਜ਼ੈਂਟ ਵੀ ਤੁਸੀਂ ਕਰਦੇ ਹੋ। ਖਾਸ ਕਰਕੇ ਪਿਛਲਾ ਇਤਿਹਾਸ ਦੇਖ ਲਈਏ ਵੀ ਜਿੰਨੇ ਵੀ ਚੇਅਰਮੈਨ ਜਾਂ ਇੱਦਾਂ ਦੇ ਕੋਈ ਪੋਸਟਾਂ 'ਤੇ ਬੈਠੇ ਲੋਕ ਸੀਗੇ ਬ੍ਰਾਹਮਣ ਸਮਾਜ ਦੇ, ਉਹਨਾਂ ਦੀ ਜਿਹੜੀ ਕੰਮ ਕਰਨ ਦਾ ਸਟਾਈਲ ਸੀ ਜਾਂ ਕੰਮ ਕਰਨ ਦਾ ਜਜ਼ਬਾ ਸੀ, ਉਹ ਸਿਰਫ ਮੰਦਰਾਂ ਤੱਕ ਰਹਿ ਜਾਂਦਾ ਸੀ। ਸਿਰਫ ਸਰੋਪੇ ਪਵਾਏ, ਮੰਦਰਾਂ ਦੇ ਵਿੱਚ ਭਾਸ਼ਣ ਦਿੱਤਾ ਤੇ ਆਪਾਂ ਘਰੇ ਆ ਗਏ। ਹੁਣ ਲੱਗਦਾ ਵੀ ਇਹ ਚੀਜ਼ ਤੋਂ ਤੁਸੀਂ ਹੁਣ ਬਾਹਰ ਨਿਕਲ ਕੇ ਸਮਾਜ ਨੂੰ ਵਧਾਇਆ ਜਾਏਗਾ, ਕਮੇਟੀ ਵਧਾਈ ਜਾਏਗੀ, ਬੋਰਡ ਵਧਾਇਆ ਜਾਏਗਾ, ਜ਼ਿੰਮੇਵਾਰੀਆਂ ਵੰਡੀਆਂ ਜਾਣਗੀਆਂ, ਲੱਗਦਾ ਵੀ ਜ਼ਰੂਰਤ ਹੈ ਇਸ ਚੀਜ਼ ਦੀ?
ਦੇਖੋ, ਪੰਜਾਬ ਸਰਕਾਰ ਨੇ ਪੰਜਾਬ ਦੇ ਵੈਸੇ 24 ਜ਼ਿਲ੍ਹੇ, 28 ਜ਼ਿਲ੍ਹਿਆਂ 'ਚ ਬਣਾਇਆ ਹੋਇਆ, ਲੁਧਿਆਣਾ ਨੂੰ ਤਿੰਨ ਜ਼ਿਲ੍ਹਿਆਂ 'ਚ ਦਿਹਾਤੀ, ਇਸ ਤਰ੍ਹਾਂ ਵੰਡਿਆ ਹੋਇਆ। ਮੈਂ 28 ਦੇ ਵਿੱਚੋਂ ਪਿਛਲੇ 2 ਮਹੀਨਿਆਂ ਦੇ ਵਿੱਚ 28 ਚੋਂ 25 ਜ਼ਿਲ੍ਹਿਆਂ 'ਚ ਆਪਣੇ ਕੋਆਰਡੀਨੇਟਰ ਬਣਾ ਚੁੱਕਿਆ ਹੋਇਆ ਵਾਂ। ਵਿਧਾਨ ਸਭਾ ਵਾਈਜ਼ ਮੈਂ ਪ੍ਰਧਾਨ ਲਗਾਉਣ ਜਾ ਰਿਹਾ ਵਾਂ ਬ੍ਰਾਹਮਣ ਸਮਾਜ ਦੇ, ਔਰ ਪਰਮਾਤਮਾ ਆਸ਼ੀਰਵਾਦ ਰੱਖੇ, ਸਵਸਥ ਰਹੀਏ, 3 ਕੁ ਮਹੀਨਿਆਂ ਦੇ ਵਿੱਚ ਪੰਜਾਬ 'ਚ ਪੂਰਾ ਇੱਕ ਤਾਕਤਵਰ ਸੰਗਠਨ ਖੜ੍ਹਾ ਕਰਾਂਗੇ। ਔਰ ਉਹ ਸੰਗਠਨ ਆਪਣੇ ਅਧਿਕਾਰਾਂ ਵਾਸਤੇ, ਮੈਂ ਪਹਿਲਾਂ ਹੀ ਗੱਲ ਕਹੀ ਹੈ, ਮੌਜੂਦਾ ਸਰਕਾਰ ਨੇ ਸਾਡੀ ਬਾਂਹ ਫੜੀ ਹੈ। ਅਗਰ ਮੌਜੂਦਾ ਸਰਕਾਰ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਹੈ, ਉਹਨੂੰ ਲੈ ਕੇ ਵੀ ਮੌਜੂਦਾ ਸਰਕਾਰ ਸੰਜੀਦਗੀ ਦੇ ਨਾਲ ਸਾਡੀ ਪਿੱਠ ਤੇ ਹੱਥ ਰੱਖਦੀ ਹੈ, ਤੇ ਫਿਰ ਬ੍ਰਾਹਮਣ ਵੋਟ ਉਹਨੂੰ ਹੀ ਪਾਊਗਾ ਜਿਹੜਾ ਉਹਦੀ ਬਾਂਹ ਫੜੂਗਾ। ਇੱਕ ਝੰਡੇ ਥੱਲੇ ਲਿਆਉਣ ਦਾ ਕਾਰਨ ਹੀ ਇਹੀ ਹੈ, ਕਿਉਂਕਿ ਅਸੀਂ ਵੰਡੇ ਹੀ ਇੰਨੇ ਕੁ ਪਏ ਹਾਂ, ਇੱਕ ਇੱਕ ਘਰ 'ਚ ਤੋਂ ਦੋ ਭਰਾ ਵਾ, ਇੱਕ ਕਾਂਗਰਸੀ ਹੈ, ਇੱਕ ਦੂਜੇ ਪਾਸੇ ਹੈ, ਇੱਕ ਆਪ 'ਚ ਹੈ। ਆਈ ਮੀਨ ਟੂ ਸੇ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਕਿ ਜਦੋਂ ਆਪਾਂ ਮਰਨਾ ਵੈ ਤੇ ਪੰਡਤ ਜੀ ਨੇ ਪੁੱਛਣਾ ਹੈ ਜੀ ਮੋਕਸ਼ ਲਈ ਤੁਹਾਡਾ ਗੋਤਰ ਕੀ ਹੈ, ਇਹ ਨਹੀਂ ਪੁੱਛਣਾ ਤੁਹਾਡੀ ਪਾਰਟੀ ਕਿਹੜੀ ਹੈ। ਤੇ ਜੇ ਆਪਾਂ ਯੂਨਾਈਟਿਡ ਹੋ ਜਾਂਦੇ ਆ ਤੇ ਜਿਹੜੀ ਪਾਰਟੀ ਸਾਡੀ ਬਾਂਹ ਫੜਦੀ ਪਈ ਹੈ, ਜਿਹੜੀ ਪਾਰਟੀ ਸਾਡੀ ਪਿੱਠ ਤੇ ਖੜ੍ਹ ਕੇ ਸਾਨੂੰ ਅਵੇਅਰ ਕਰਦੀ ਪਈ ਹੈ, ਇਕਜੁੱਟ ਕਰਨ ਲਈ ਤਾਕਤ ਦਿੰਦੀ ਪਈ ਹੈ, ਫਿਰ ਆਪਾਂ ਉਹਦੀ ਮਦਦ ਕਰਾਂਗੇ।
ਬਿਲਕੁਲ। ਕੀ ਸੁਪਨਾ ਕੀ ਹੈ ਪੰਕਜ ਸ਼ਾਰਦਾ ਦਾ? ਸੁਪਨਾ ਕੀ ਹੈ? ਬੰਦਾ ਜਦੋਂ ਘਰੋਂ ਸਵੇਰੇ ਨਿਕਲਦਾ ਨਾ ਤੇ ਉਹ ਕੁਛ ਨਾ ਕੁਛ ਸੋਚ ਕੇ ਨਿਕਲਦਾ ਵੀ ਯਾਰ ਆਹ ਚੀਜ਼ ਕਰਨੀ ਹੈ। ਤੁਹਾਡਾ ਕੀ ਸੁਪਨਾ ਕੀ ਹੈਗਾ? ਵੱਡਾ ਕੋਈ ਸੁਪਨਾ ਹੈ ਇਸ ਚੀਜ਼ ਨੂੰ ਲੈ ਕੇ?
ਦੇਖੋ, ਮੇਰਾ ਸੁਪਨਾ ਇਹ ਹੈ ਵੀ ਜਦੋਂ ਪੰਜਾਬ ਦੇ ਜਿਹੜੇ ਸਨਾਤਨ ਪ੍ਰਵਿਰਤੀ ਵਾਲੇ ਸਕੂਲ ਹੈ, ਉਹਨਾਂ 'ਚ ਜਦੋਂ ਸਵੇਰੇ ਪ੍ਰਾਰਥਨਾ ਹੋਵੇ, ਉਹਨਾਂ ਪ੍ਰਾਰਥਨਾ ਦੀ ਸ਼ੁਰੂਆਤ ਸੰਸਕ੍ਰਿਤ ਦੇ ਮੰਤਰਾਂ ਦੇ ਨਾਲ ਹੋਵੇ ਔਰ ਸੰਸਕ੍ਰਿਤ ਦੇ ਮੰਤਰਾਂ ਬਾਰੇ ਬੱਚਿਆਂ ਨੂੰ ਪਤਾ ਲੱਗੇ ਕਿ ਜਦੋਂ ਸੰਸਕ੍ਰਿਤ ਦੇ ਮੰਤਰ ਬੋਲੇ ਜਾਂਦੇ ਆ ਤਾਂ ਕਿੱਦਾਂ ਫਿਰ ਉਹਦਾ ਪ੍ਰਭਾਵ ਪ੍ਰਕਿਰਤਿਕ ਰੂਪ 'ਚ ਹੁੰਦਾ ਵਾ। ਇਹ ਚੀਜ਼ ਜਿਹੜੀ ਹੈਗੀ ਹੈ ਜਿਹਦੇ ਨਾਲ ਅਸੀਂ ਜਾਗਰੂਕ ਕਰਨ ਲਈ ਹੋ ਗਏ। ਦੂਜਾ, ਬ੍ਰਾਹਮਣ ਸਮਾਜ ਨੂੰ ਜਾਗਰੂਕ ਕਰਨ ਵਾਸਤੇ ਮਿਹਨਤ ਕਰ ਰਹੇ ਹਾਂ। ਸਮਾਜ ਜਾਗ ਵੀ ਰਿਹਾ ਵਾ। ਹਰ ਤਰ੍ਹਾਂ ਦੇ ਲੋਕ ਹਰ ਸਮਾਜ 'ਚ ਹੁੰਦੇ ਨੇ, ਕੋਈ ਤੁਹਾਡੀ ਪਿੱਠ ਵੀ ਥਪਥਪਾਉਂਦਾ, ਕੋਈ ਲੱਤਾਂ ਵੀ ਖਿੱਚਦਾ, ਲੇਕਿਨ ਓਨੈਸਟਲੀ ਆਪਣਾ ਕੰਮ ਕਰਦੇ ਜਾਵਾਂਗੇ, ਕੋਈ ਕਿਸੇ ਨਾਲ ਵਾਦ ਵਿਵਾਦ ਨਹੀਂ। ਮੈਂ ਸਭ ਦਾ welcome ਵੀ ਕਰਦਾ ਔਰ ਇਹੀ ਉਮੀਦ ਕਰਦਾ ਕਿ ਸਾਡੀ ਜਿਹੜੀ ਆਈਡੀਓਲੋਜੀ ਹੈਗੀ ਹੈ, ਜਿਹੜੀ ਤੁਸੀਂ ਦੇਖੋ ਵੀ ਮੇਰੇ ਮਦਰ ਮੰਗਲਵਾਰ ਨੂੰ ਜੇ ਅਸੀਂ ਮੰਦਰ ਮੱਥਾ ਟੇਕਣ ਜਾਂਦੇ ਸੀ ਤੇ ਵੀਰਵਾਰ ਨੂੰ ਉਹ ਛੋਲੇ ਉਬਾਲ ਕੇ ਸਾਨੂੰ ਸਾਡੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਲੈ ਕੇ ਜਾਂਦੇ ਸੀਗੇ। ਮੇਰੇ ਮਦਰ ਦੇ ਮਾਮਾ ਜੀ, ਉਹਨਾਂ ਨੇ 14 ਸਾਲ ਦੀ ਉਮਰ ਦੇ ਵਿੱਚ ਅੰਮ੍ਰਿਤ ਛਕ ਲਿਆ, ਜਥੇਦਾਰ ਹਰੀਸ਼ ਸਿੰਘ ਮੁਕੇਰੀਆਂ। ਜੇ ਕੋਈ ਕਨਫਰਮ ਕਰਨਾ ਹੈ, ਹੁਸ਼ਿਆਰਪੁਰ ਜਾ ਕੇ ਕਰ ਸਕਦੇ, ਮੁਕੇਰੀਆਂ। ਸੋ ਇਹ ਜਿਹੜਾ ਪੰਜਾਬ ਦੀ ਸਭ ਤੋਂ ਵੱਡੀ ਖੂਬਸੂਰਤੀ ਹੈਗੀ ਹੈ, ਇਹਨੂੰ ਬਣਾ ਕੇ ਰੱਖਣ ਲਈ ਆਪਸੀ ਭਾਈਚਾਰਾ, ਆਪਸੀ ਸਦਭਾਵਨਾ, ਇਹਦੇ ਵਾਸਤੇ ਜੋ ਵੀ ਕਰਨਾ ਪਊਗਾ ਔਰ ਬ੍ਰਾਹਮਣ ਸਮਾਜ ਨੂੰ ਜਾਗਰੂਕ ਕਰਨ ਦੇ ਲਈ ਜੋ ਕਰਨਾ ਪਏਗਾ, ਲਾਸਟ ਸਾਹ ਤੱਕ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ। ਸੋ ਇਹ ਸੀਗੇ ਪੰਕਜ ਸ਼ਾਰਦਾ ਜੀ, ਜੋ ਕਿ ਵੱਡੀ ਜ਼ਿੰਮੇਵਾਰੀ ਸਰਕਾਰ ਨੇ ਇਹਨਾਂ ਦੇ ਮੋਢੇ ਤੇ ਦਿੱਤੀ ਹੈ ਤੇ ਸਮਾਜ ਲਈ, ਸਮਾਜ ਨੂੰ ਇਕੱਠਾ ਕਰਨ ਦੇ ਲਈ, ਔਰ ਇਹਨਾਂ ਦੇ ਵਿੱਚ ਜੋ ਜਜ਼ਬਾ ਹੈ, ਕਾਫੀ ਪਿਛਲੇ ਸਮੇਂ ਤੋਂ ਇਹ ਕਾਰਜ ਕਰਦੇ ਨੇ, ਸਮਾਜਿਕ ਕਈ ਜਥੇਬੰਦੀਆਂ ਦੇ ਨਾਲ ਵੀ ਇਹ ਜੁੜੇ ਹੋਏ ਨੇ ਔਰ ਸਮਾਜ ਦੇ ਵਿੱਚ ਇੱਕ ਅੱਛੀ ਜਿਹੜੀ ਹੈ ਸੇਧ ਇਹਨਾਂ ਨੇ ਰੱਖੀ ਹੋਈ ਹੈ। ਦਿਓ ਕਮੈਂਟਾਂ ਦੇ ਵਿੱਚ ਰਾਏ, ਇਹਨਾਂ ਦੇ ਵਿਚਾਰਾਂ ਦੇ ਨਾਲ ਅਗਰ ਤੁਹਾਡੇ ਵਿਚਾਰ ਮੇਲ ਖਾਂਦੇ ਨੇ ਤਾਂ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਰਾਏ ਦਿਓ। ਔਰ ਬ੍ਰਾਹਮਣ ਸਮਾਜ ਦੇ ਲਈ ਕੀ ਕੀ ਚੀਜ਼ਾਂ ਪੰਜਾਬ ਦੇ ਵਿੱਚ ਹੋਣੀਆਂ ਚਾਹੀਦੀਆਂ, ਜੇ ਉਹ ਵੀ ਸਰੋਤੇ ਦੇਖਦੇ ਨੇ ਤਾਂ ਉਹ ਵੀ ਆਪਣੀ ਜ਼ਰੂਰ ਰਾਏ ਕਮੈਂਟਾਂ ਦੇ ਵਿੱਚ ਦੇਣ। ਧੰਨਵਾਦ।